ਬੜਾ ਨਾਂ ਸੁਣਿਆ ਸੀ ਰਾਈਟ ਐਚ ਵਾਲਿਆਂ ਦਾ, ਪਰ ਅੱਜ ਆ ਕੇ ਦੇਖਦੇ ਆਂ ਵੀ ਕਿੰਨੀ ਕੁ ਸੱਚਾਈ ਆ ਇਹਨਾਂ ਦੇ ਪ੍ਰੋਡਕਟਾਂ ਦੇ ਵਿੱਚ ਤੇ ਕੀ ਫਾਇਦਾ ਇਹਨਾਂ ਦੇ ਪ੍ਰੋਡਕਟਾਂ ਦਾ। ਆਜੋ ਫਿਰ ਗੱਲਬਾਤ ਕਰਦੇ ਆਂ। ਬਾਈ, ਸਟਾਲ ਤਾਂ ਲਾ ਰੱਖੀ ਆ, ਬੜਾ ਨਾਂ ਸੁਣਿਆ, ਬੜੀਆਂ ਵੀਡੀਓ ਵੇਖੀਆਂ ਨੇ, ਤੇ ਕੀ ਪ੍ਰੋਡਕਟ ਆ, ਕੀ ਫਾਇਦਾ ਇਹਨਾਂ ਦਾ, ਮੈਨੂੰ ਅੱਜ ਕੱਲੀ ਕੱਲੀ ਜਾਣਕਾਰੀ ਦੇ ਦਿਓ। ਬਹੁਤ ਸਾਰੀਆਂ ਵੀਡੀਓ ਦੇਖੀਆਂ ਨੇ, ਬਹੁਤ ਸਾਰਾ ਨਾਂ ਸੁਣਿਆ ਰਾਈਟ ਐਚ ਦਾ ਆਪਾਂ।
ਬਿਲਕੁਲ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰੇ ਜਿੰਨੇ ਵੀ ਆਪਣਾ ਚੈਨਲ ਦੇਖ ਰਹੇ ਸਾਰੇ ਦਰਸ਼ਕ ਵੀਰਾਂ ਨੂੰ। ਤੇ ਬਾਈ ਇਹ ਨਾ ਕੰਪਨੀ ਇੱਕ ਵਧੀਆ ਹਰਿਆਣੇ ਦੀ, ਜਿਵੇਂ ਆਪਾਂ ਕਹਿ ਦਈਏ ਰਾਈਟ ਕਾਫ ਆਉਂਦਾ ਇਹਨਾਂ ਦਾ ਇੱਕ ਲੀਟਰ, ਠੀਕ ਆ।
ਠੀਕ ਹੈ, ਓਕੇ। ਹੂੰ, ਠੀਕ ਆ,
ਇਹ ਹਫ਼ਤੇ ਤੋਂ ਲੈ ਕੇ ਆਪਾਂ ਛੇ ਮਹੀਨਿਆਂ ਦੇ ਤੱਕ ਬੱਚੇ ਨੂੰ ਆਪਾਂ ਦਸ ਐਮ ਐਲ ਡੇਲੀ ਯੂਜ਼ ਕਰ ਸਕਦੇ ਹਾਂ, ਠੀਕ ਆ।
ਠੀਕ ਆ।
ਇਹਦੇ ਨਾਲ ਜਿਵੇਂ ਆਪਾਂ ਕਹਿ ਦਈਏ ਮੰਨ ਲਓ ਵੀ ਬੱਚਾ ਵੱਡਾ ਹੋ ਜਾਂਦਾ, ਹਲਦੀ ਗਰੋਥ ਦੀ ਅੱਛੀ ਹੋ ਜਾਂਦੀ ਆ, ਖਾਣ ਪੀਣ ਵਧੀਆ ਲੱਗ ਜਾਂਦਾ, ਬਾਡੀ weight ਵਧੀਆ ਹੁੰਦਾ, ਛੇਤੀ ਬੱਚਾ ਮੰਨ ਲਾ ਕਹਿੰਦਾ ਤਿਆਰ ਹੋ ਜਾਂਦਾ।
ਹੂੰ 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 ਠੀਕ ਆ। ਕਈ ਵਾਰੀ ਬੱਚੇ ਨੂੰ ਮੰਨ ਲਾ ਦੁੱਧ ਵਗੈਰਾ ਨਹੀਂ ਪੂਰਾ ਆਉਂਦਾ ਤਾਂ ਆਪਾਂ ਉਦੋਂ ਵੀ ਦੇ ਸਕਦੇ ਆ ਇਹ?
ਦੁੱਧ ਪਿਆਉਣ ਦੀ ਬਈ ਲੋੜ ਨਹੀਂ, ਸਹੀ ਇੱਕ ਮਹੀਨਾ ਦੁੱਧ ਪਿਆ ਦਿਓ, ਇਹ ਤੋਂ ਬਾਅਦ ਦੁੱਧ ਪਿਆਉਣ ਦੀ ਲੋੜ ਨਹੀਂ, ਨਾਲੇ ਸਟਾਰਟ ਕਰ ਦਿਓ, ਬੱਚਾ ਛੇਤੀ ਤਿਆਰ ਹੋ ਜੂ।
ਅੱਛਾ, ਠੀਕ ਆ, ਠੀਕ ਆ। ਮਤਲਬ ਇਹ ਵਾਲਾ ਪ੍ਰੋਡਕਟ ਜਿਹੜਾ ਬੱਚੇ ਦੀ ਗਰੋਥ ਖਾਤਰ ਆ, ਜੇ ਦੁੱਧ ਨਹੀਂ ਆਉਂਦਾ ਦੁੱਧ ਤੋਂ ਵੀ ਬਗੈਰ ਇਹਨੂੰ ਕੱਲਾ ਦੇਈ ਚੱਲੋ।
ਗਰੋਥ ਖਾਤਰ ਆ ਬਾਈ, ਬਿਲਕੁਲ ਬਾਈ ਬਿਲਕੁਲ।
ਕਿਸ ਤਰੀਕੇ ਦੇ ਸਕਦੇ ਆ?
ਦਸ ਐਮ ਐਲ ਡੇਲੀ ਬਾਈ ਸਰੰਜ ਭਰ ਕੇ ਮੂੰਹ ਦੇ ਵਿੱਚ ਮਾਰੋ, ਦੇਣ ਦਾ ਵਧੀਆ ਸਭ ਤੋਂ ਵਧੀਆ ਤਰੀਕਾ ਹੈਗਾ।
ਠੀਕ ਹੈ ਜੀ, ਠੀਕ ਹੈ। ਤੇ ਆਹ ਵਾਲੇ ਪ੍ਰੋਡਕਟ ਇਹ ਕੀ ਚੀਜ਼ ਆ?
ਤੇ ਇਹ ਤੋਂ ਬਾਅਦ ਆ ਗਿਆ ਬਾਈ ਰਾਈਟਮੈਨ, ਜਿਹੜਾ ਆਪਣੇ ਮੰਨ ਲਓ ਪਸ਼ੂ ਰਹਿੰਦੇ ਨਹੀਂ, ਫਰਿਆਕ ਹੋ ਜਾਂਦੇ ਆ, ਦੁੱਧ ਨਹੀਂ ਵੱਧਦੇ, ਠੀਕ ਆ, ਜਿਹੜੀਆਂ ਕਮੀ ਪੇਸ਼ੀਆਂ ਜਿਵੇਂ ਮਿਨਰਲ ਮਿਕਸਚਰ ਆ, ਇਹ ਆਪਾਂ ਰਾਈਟਮੈਨ ਹੁੰਦਾ ਇਹਨਾਂ ਦਾ ਵਧੀਆ, ਇੱਕ ਕਿਲੋ ਆ, ਬਾਰਾਂ ਕਿਲੋ ਆ, ਵੀਹ ਕਿਲੋ ਆ, ਠੀਕ ਆ।
ਅੱਛਾ। ਹੂੰ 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 ਅੱਛਾ।
ਵੱਡੀ ਪੈਕਿੰਗ ਵੀ ਲੈ ਸਕਦੇ ਆ, ਆਪਾਂ ਨੂੰ ਸਸਤੀ ਮਿਲ ਜਾਂਦੀ ਆ।
ਹੂੰ
ਤਾਂ ਇਹਦੇ ਬਹੁਤ ਫਾਇਦੇ ਨੇ, ਫੈਟ ਵੱਧਦੀ ਆ ਤੇ ਬਾਕੀ ਸਾਰੇ ਕੰਮਾਂ ਵਾਸਤੇ ਹੁੰਦਾ ਮਿਨਰਲ ਮਿਕਸਚਰ ਜਿਵੇਂ ਆਪਾਂ।
ਠੀਕ ਆ। ਮੰਨ ਲਓ ਜੇ ਦੁੱਧ 'ਚ ਫੈਟ ਵਗੈਰਾ ਨਹੀਂ ਆਉਂਦੀ ਤਾਂ ਪੂਰੀ ਇਹ?
ਹਾਂ, ਇਹ ਪਾਊਡਰ ਪਾ ਸਕਦੇ ਬਾਈ, ਇਹ ਸੌ ਗ੍ਰਾਮ ਡੇਲੀ ਪਾਉਣਾ, ਇੱਕ ਮੁੱਠੀ ਭਰ ਕੇ ਜਿਵੇਂ ਆਪਾਂ ਪੰਜਾਬੀ ਚ ਕਹਿ ਦਈਏ।
ਅੱਛਾ, ਪਾਊਡਰ ਆ। ਠੀਕ ਆ, ਠੀਕ ਆ। ਤੇ
ਤੇ ਇਹ ਤੋਂ ਬਾਅਦ ਆ ਗਿਆ ਬਾਈ ਇਹਨਾਂ ਦਾ ਰਾਈਟ ਐਚ, ਚੱਡੇ ਦੇ ਆਲੇ ਦੁਆਲੇ ਘੁੰਮਦਾ ਪ੍ਰੋਡਕਟ ਆ, ਠੀਕ ਆ।
ਓਕੇ। ਹੂੰ
ਇਹਨੂੰ ਆਪਾਂ ਦਸ ਐਮ ਐਲ ਸਵੇਰੇ, ਦਸ ਐਮ ਐਲ ਸ਼ਾਮ ਨੂੰ ਰੋਟੀ ਚੋਪੜ ਕੇ ਦੇ ਸਕਦੇ ਆ।
ਹੂੰ
ਸੱਤ ਮਹੀਨੇ ਤੋਂ ਬਾਅਦ ਜਦੋਂ ਆਪਣਾ ਪਸ਼ੂ ਪ੍ਰੈਗਨੈਂਟ ਹੋ ਗਿਆ ਬਾਅਦ ਆ, ਠੀਕ ਆ, ਉਦੋਂ ਆਪਾਂ ਇਹਨੂੰ ਵਰਤ ਸਕਦੇ ਆ।
ਅੱਛਾ, ਪ੍ਰੈਗਨੈਂਟ ਤੋਂ ਬਾਅਦ ਦੇਣਾ, ਠੀਕ ਆ।
ਆਪਣੇ ਪਸ਼ੂ ਦਾ ਲੇਵਾ ਵਧੀਆ ਤਿਆਰ ਹੋਊਗਾ, ਥਣਾਂ ਦਾ ਗੈਪ ਵਧੀਆ ਹੋਊਗਾ, ਠੀਕ ਆ, ਤੇ ਬਹੁਤ ਸੋਹਣਾ ਪਸ਼ੂ ਤਿਆਰ ਹੋ ਕੇ ਆਊਗਾ, ਕੋਈ ਸੂਣ 'ਚ ਦਿੱਕਤ ਨਹੀਂ ਆਉਂਦੀ।
ਕੋਈ ਐਵੇਂ ਤਾਂ ਨਹੀਂ ਹੈਗਾ, ਮਤਲਬ ਪ੍ਰੋਡਕਟ ਕਈ ਆਉਂਦੇ ਅੱਜ ਕੱਲ੍ਹ ਵੀ ਜਿਵੇਂ ਉਹਨਾਂ ਦਾ ਸਾਈਡ ਇਫੈਕਟ ਜ਼ਿਆਦਾ ਹੋਣ ਲੱਗ ਜਾਂਦੇ, ਵੀ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ?
ਬਾਈ ਇੱਕ ਵਾਰੀ ਬੰਦਾ ਵਰਤੂਗਾ ਤਾਂ ਆਪ ਲਊਗਾ ਦੁਬਾਰੇ, ਬਿਲਕੁਲ ਬਾਈ।
ਹੂੰ ਰਿਜ਼ਲਟ ਮਿਲਦਾ ਗਾ?
ਐਕਸੀਡੈਂਟ ਰਿਜ਼ਲਟ ਆ, ਹਰਿਆਣੇ ਦੇ ਵਿੱਚ ਹੀ ਆ ਕੇ ਪਤਾ ਕਰ ਲਓ, ਪੰਜਾਬ ਦੇ ਵਿੱਚ ਤਾਂ ਹਜੇ ਆਪਣੇ ਹੁਣੀ ਲਾਂਚ ਹੋਏ ਨੇ, ਧਰ ਲਿਆ ਬਿਲਕੁਲ ਬਾਈ।
ਮਤਲਬ ਪੈਰ ਧਰ ਲਿਆ ਪੰਜਾਬ 'ਚ, ਠੀਕ ਆ।
ਜਿਹੜੇ ਬੰਦੇ ਨੇ ਵਰਤ ਲਿਆ ਤਾਂ ਉਹ ਦੁਬਾਰੇ ਬਿਨਾਂ ਕਹੇ ਲਊਗਾ।
ਹੁਣ ਜੇ ਮਤਲਬ ਪੰਜਾਬ ਦੇ ਵਿੱਚੋਂ ਲੈਣਾ ਹੋਵੇ ਮਿਲ ਜੂਗਾ ਇਹ ਕਿਤੋਂ ਵੀ?
ਬਾਈ ਮਾਨਸਾ ਤੋਂ ਮਿਲਦਾ, ਜੇ ਕਿਤੋਂ ਨਹੀਂ ਮਿਲਦਾ ਤਾਂ ਇਹਨਾਂ ਦਾ ਨੰਬਰ ਹੈਗਾਗਾ ਅਠੱਤਰ ਨੌ ਸੌ ਬਿਆਲੀ ਹਜ਼ਾਰ ਤੇ ਸੰਪਰਕ ਕਰ ਸਕਦੇ ਹੋ, ਤੁਹਾਡੇ ਕੋਲੇ ਲਿੰਕ ਆ ਜਾਊਗਾ, ਆਨਲਾਈਨ ਵੀ ਤੁਸੀਂ ਪ੍ਰੋਡਕਟ ਘਰੇ ਬੈਠੇ ਮੰਗਾ ਸਕਦੇ ਹੋ।
ਹੂੰ ਹੂੰ ਆਨਲਾਈਨ ਮਤਲਬ ਇਹਦੀ ਵੈਬਸਾਈਟ ਵਗੈਰਾ?
ਵੈਬਸਾਈਟ ਹੈਗੀ ਇਹਨਾਂ ਦੀ ਉੱਤੇ ਦਿੱਤੀ ਹੋਈ ਆ, ਫਲਿੱਪਕਾਰਟ ਐਮਾਜ਼ੋਨ ਤੋਂ ਮਿਲਦਾ। ਤੁਸੀਂ WhatsApp ਕਰੋ, ਆਪ ਜਿਹੜਾ ਆਪਾਂ ਨੰਬਰ ਦੱਸਿਆ ਅਠੱਤਰ ਹਜ਼ਾਰ ਨੌ ਸੌ ਬਿਆਲੀ ਹਜ਼ਾਰ, ਇਹ ਨੰਬਰ ਤੇ WhatsApp ਕਰ ਦਿਓ, ਤੁਹਾਡੇ ਕੋਲ ਲਿੰਕ ਪਹੁੰਚ ਜਾਊਗਾ।
ਠੀਕ ਆ, ਉਹ ਆਪਾਂ ਹੂੰ ਲਓ ਵੀ, ਜੇ ਚੰਗੇ ਪਸ਼ੂ ਰੱਖੇ ਹੋਏ ਹੈਗੇ, ਕੋਈ ਗਰੋਥ ਚਾਹੀਦੀ ਆ ਜਾਂ ਵਧੀਆ ਛੋਟੇ ਬੱਚਿਆਂ ਖਾਤਰ ਇਹ ਚਾਹੀਦਾ ਵੱਧਦੀ ਗਰੋਥ ਖਾਤਰ, ਤਾਂ ਆਹ ਵੀ ਦੇਖੋ ਬਹੁਤ ਘੈਂਟ ਪ੍ਰੋਡਕਟ ਹੈਗੇ। ਤੇ ਇਹ ਵਾਲਾ ਕੀ ਹੈ?
ਤੇ ਇੱਕ ਬਾਈ ਆਪਣਾ ਆ ਗਿਆ ਰਾਈਟ milk booster, ਜੇ ਤੁਹਾਡੀ ਮੱਝ ਦੁੱਧ ਨਹੀਂ ਲਾਉਂਦੀ, ਲੱਤਾਂ ਮਾਰਦੀ ਆ, ਦੁੱਧ ਲੈ ਕੇ ਭੱਜਦੀ ਆ, ਪਸਮਾ ਘੱਟ ਆ, ਠੀਕ ਆ, ਉੱਥੇ ਕੋਈ ਟੀਕਾ ਲਾਉਣ ਦੀ ਲੋੜ ਨਹੀਂ, ਕੋਈ ਗੋਲੀਆਂ ਦੇਣ ਦੀ ਲੋੜ ਨਹੀਂ।
Milk booster. ਹੂੰ ਹੂੰ ਠੀਕ ਆ। ਹੂੰ
ਤੁਸੀਂ ਸਿਰਫ ਕਿੰਨਾ ਦੇਣਾ? ਸੌ ਐਮ ਐਲ ਡੇਲੀ, ਸੌ ਐਮ ਐਲ ਆਪਣੇ ਮੱਝ ਨੂੰ ਪਿਆ ਦਿਓ, ਨਾਲ ਦੀ ਨਾਲ ਉਹ ਖੜਨ ਲੱਗ ਜੂ, ਦੁੱਧ ਲਾਉਣ ਲੱਗ ਜੂ, ਪਸਮਾ ਵਧੀਆ ਕਰੂ ਤੇ ਨਾਲ ਫੈਟ ਵਧੂਗੀ।
ਅੱਛਾ, ਠੀਕ ਆ। ਹੂੰ ਕਿਉਂ ਆਪਾਂ ਟੀਕਿਆਂ ਵੱਲ ਨੂੰ ਤੁਰ ਪੈਂਦੇ, ਟੀਕਾ ਲਾਉਣਾ ਬਹੁਤ ਔਖੀ ਚੀਜ਼ ਆ ਨਾ।
ਹਾਂ, ਦੁੱਧ ਵਾਲੇ ਟੀਕੇ ਦੇ ਬਾਈ ਅੰਤ ਦੇ ਬੇਜ਼ਿਆਦਾ ਨੁਕਸਾਨ ਨੇ, ਕੈਂਸਰ ਹੁੰਦਾ ਸਿੱਧਾ, ਤੈਨੂੰ ਪਤਾ ਹੀ ਹੈ ਨਾ।
ਹੂੰ
ਤੇ ਤੁਸੀਂ ਇਹ ਦਵਾਈ ਵਰਤ ਲਓ, ਤੁਹਾਨੂੰ ਕਾਸੇ ਦੀ ਲੋੜ ਨਹੀਂ, ਟੀਕਾ ਲਾਉਣ ਦੀ ਲੋੜ ਨਹੀਂ, ਗੋਲੀਆਂ ਦੇਣ ਦੀ ਲੋੜ ਨਹੀਂ, ਫੈਟ ਵੀ ਵਧੂਗੀ, ਦੁੱਧ ਵੀ ਵਧੂਗਾ।
ਠੀਕ ਆ। ਅੱਛਾ, ਤਾਂ ਬਹੁਤ ਵਧੀਆ।
ਸੌ ਐਮ ਐਲ ਡੇਲੀ ਦੇਣਾ। ਮੰਨ ਲਓ ਪੰਜਾਬੀ ਦੇ ਵਿੱਚ ਕਹਿਣਾ ਬਾਈ, ਵੀਹ ਐਮ ਐਲ ਦੀ ਸਰੰਜ ਲੈ ਲਓ, ਪੰਜ ਸਰੰਜਾਂ ਮੂੰਹ 'ਚ ਮਾਰ ਦਿਓ।
ਠੀਕ ਆ, ਸਿੱਧੀ ਕੋਈ ਚੱਕਰ ਨਹੀਂ, ਕੋਈ ਐਵੇਂ ਤਾਂ ਨਹੀਂ ਚੱਕਰ ਹੈਗਾ ਵੀ ਦੁੱਧ ਚੋਣ ਤੋਂ ਪਹਿਲਾਂ ਬਾਅਦ ਜਦੋਂ?
ਹਾਂ, ਸਿੱਧੀ ਬਸ ਮੂੰਹ ਫੜਿਆ, ਸਰੰਜ ਮਾਰੀ। ਨਾ ਨਾ ਬਾਈ, ਮੰਨ ਲਾ ਦੁੱਧ ਮੰਨ ਲਾ ਪਹਿਲਾਂ ਦੇਣੀ ਪੈਂਦੀ ਹੈ ਘੰਟਾ ਕੁ।
ਅੱਛਾ, ਠੀਕ ਆ, ਘੰਟਾ ਕੁ ਪਹਿਲਾਂ।
ਹਾਂ, ਤੇ ਬਹੁਤ ਵਧੀਆ ਰਿਜ਼ਲਟ, ਐਕਸੀਡੈਂਟ ਰਿਜ਼ਲਟ ਆ।
ਠੀਕ ਆ ਬਾਈ।
ਜਿਹੜੇ ਭਰਾ ਨੇ ਵਰਤ ਲਿਆ ਬਾਈ, ਦੁਬਾਰੇ ਆਪ ਲਊਗਾ ਉਹ।
ਹੂੰ ਤੇ ਹੋਰ ਕਿਹੜੇ ਪ੍ਰੋਡਕਟ ਆ ਬਾਈ ਆਪਣੇ ਕੋਲ? ਕਿ ਚਾਰ ਪ੍ਰੋਡਕਟ।
ਚਾਰ ਪ੍ਰੋਡਕਟ ਨੇ ਬਾਈ ਆਪਣਾ, ਇੱਕ ਪੰਜ ਆ, ਪੰਜਵਾਂ ਆਪਣੇ ਕੋਲ ਹਜੇ ਲਾਂਚ ਹੀ ਹੋਇਆ, ਉਹ ਆਇਆ ਨਹੀਂ ਹਜੇ।
ਠੀਕ ਆ, ਠੀਕ ਆ।
ਠੀਕ ਹੈ, ਪੰਜ ਪ੍ਰੋਡਕਟ ਨੇ ਕੰਪਨੀ ਦੇ, ਕੰਪਨੀ ਸਿਰਾ ਹਰਿਆਣੇ ਦੇ ਵਿੱਚ ਬਾਈ, ਜਾ ਕੇ ਪਤਾ ਕਰ ਲਿਓ, ਰਿਜ਼ਲਟ ਦੇਖ ਲਿਓ।
ਹੂੰ
ਤੁਸੀਂ ਵੀਡੀਓ ਵੀ ਦੇਖਦੇ ਹੋਵੋਗੇ ਹਨਾ, ਵੀਡੀਓ ਉਹ ਪਸ਼ੂਆਂ ਦੀ ਪਾਉਂਦੇ ਆ ਬਾਈ ਜਿਹੜੇ ਪਸ਼ੂ ਨੂੰ ਵਰਤਿਆ ਹੁੰਦਾ ਇਹਨਾਂ ਨੇ, ਠੀਕ ਆ, ਜਿਹੜਾ ਤਿਆਰ ਹੁੰਦਾ ਉਹਦੀ ਵੀਡੀਓ ਪੈਂਦੀ ਆ।
ਹਾਂ ਹਾਂ ਬਾਈ। ਠੀਕ ਆ। ਤੇ ਹਰਿਆਣੇ ਦੇ ਵਿੱਚ ਤਾਂ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ, ਹੁਣ ਪੰਜਾਬ ਦੇ ਵਿੱਚ ਵੀ ਆ ਗਿਆ, ਪੰਜਾਬ 'ਚ ਮਿਲ ਵੀ ਜਾਊਗਾ। ਜੇਕਰ ਮਾਨਸਾ ਤੋਂ ਲੈਣਾ, ਮਾਨਸਾ ਤੋਂ ਵੀ ਅਵੇਲੇਬਲ ਹੋ ਜੂ।
ਮਿਲ ਜੂ ਬਾਈ। ਮਾਨਸਾ ਤੋਂ ਲੈਣਾ ਤਾਂ ਮੇਰੇ ਨਾਲ ਵੀ ਸੰਪਰਕ ਕਰ ਸਕਦਾ, ਮੇਰਾ ਨੰਬਰ ਅਠਾਨਵੇਂ ਸੱਤ ਸੌ ਚੌਂਹਠ ਤੀਹ ਛੇ ਸੌ ਤੀਹ ਆ।
ਠੀਕ ਆ।
ਕਿਸੇ ਨੇ ਮੰਨ ਲਓ ਰੈਟ ਐਚ ਲੈਣਾ, ਰੈਟ ਕਾਪ ਲੈਣਾ, ਤਾਂ ਮੇਰੇ ਨਾਲ ਸੰਪਰਕ ਕਰ ਲਿਆ, ਆਪਾਂ ਉਹਨਾਂ ਨੂੰ ਦੇ ਦਿਆਂਗੇ।
ਦਵਾਈਆਂ ਦੇ ਦੇ ਅੱਕ ਚੁੱਕੇ ਹੋ, ਥੱਕ ਚੁੱਕੇ ਹੋ, ਰਿਜ਼ਲਟ ਨਹੀਂ ਮਿਲਿਆ, ਤਾਂ ਆਹ ਚੀਜ਼ ਇੱਕ ਵਾਰੀ ਵਰਤ ਕੇ ਦੇਖੋ, ਤੁਹਾਨੂੰ ਰਿਜ਼ਲਟ ਸੌ ਪਰਸੈਂਟ ਮਿਲੂਗਾ। ਤੇ ਪੰਜਾਬ ਦੇ ਵਿੱਚ ਜੇਕਰ ਮੰਗਾਉਣਾ, ਆਨਲਾਈਨ ਵੀ ਮਿਲ ਜੂ, ਤੇ ਆਹ ਬਾਈ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਜੇਕਰ ਪੰਜਾਬ ਦੇ ਵਿੱਚੋਂ ਤੁਹਾਨੂੰ ਇਹ ਜਿਹੜੇ ਪ੍ਰੋਡਕਟ ਚਾਹੀਦੇ ਆ।
ਬਿਲਕੁਲ ਬਾਈ।
ਬਹੁਤ ਵਧੀਆ ਪ੍ਰੋਡਕਟ ਆ, ਰਿਜ਼ਲਟ ਸੌ ਪਰਸੈਂਟ ਮਿਲ ਰਿਹਾ ਹੈ।
ਦੁਬਾਰੇ ਇੱਕ ਵਾਰੀ ਬਾਈ ਨੰਬਰ ਹੋਰ ਨੋਟ ਕਰ ਲਓ, ਅਠੱਤਰ ਨੌ ਸੌ ਬਿਆਲੀ ਹਜ਼ਾਰ ਨੰਬਰ ਤੇ ਸੰਪਰਕ ਕਰ ਲਿਓ, ਤੁਹਾਡੇ ਕੋਲੇ ਲਿੰਕ ਪਹੁੰਚ ਜੂਗਾ। ਤੇ ਬਾਕੀ ਆਪਾਂ ਮੇਲੇ ਦੇ ਵਿੱਚ ਤਾਂ ਧਨੌਲੇ ਸਟਾਲ ਲਾਈ ਹੋਈ ਹੈ, ਤਿੰਨ ਦਿਨ ਇੱਥੋਂ ਪ੍ਰੋਡਕਟ ਮਿਲਣਗੇ ਬਾਈ। ਜੇ ਕਿਸੇ ਨੇ ਪ੍ਰੋਡਕਟ ਵੀ ਲੈਣਾ, ਤਿੰਨ ਦਿਨ ਇੱਥੋਂ ਲਿਜਾ ਸਕਦਾ।
ਕਿੰਨੀ ਕਿੰਨੀ ਤਰੀਕ ਦਾ ਮੇਲਾ ਬਾਈ, ਉਹ ਤਰੀਕ ਦੱਸ ਦਿਓ।
ਇੱਕ ਦੋ ਤਿੰਨ, ਤਿੰਨ ਦਿਨ ਇੱਥੇ ਸਟਾਲ ਲੱਗੂਗੀ, ਲੱਗਦੀ ਹੈ ਪੰਜਾਹ ਨੰਬਰ ਸਟਾਲ ਆ ਗਈ, ਇੱਥੇ ਆ ਕੇ ਤੁਸੀਂ ਪ੍ਰੋਡਕਟ ਲੈ ਸਕਦੇ ਹੋ।